ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੋਈ ਹੈ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਹਸਪੀਟਲ ਬਣਿਆ ਸੀ। ਕਿਉਂਕਿ ਜਦੋਂ ਆਪਾਂ ਕੋਈ ਕਾਰਜ ਕਰਦੇ ਆਂ ਤੇ ਮੁਸ਼ਕਲਾਂ ਆ ਜਾਂਦੀਆਂ, ਪਰ ਉਹਨਾਂ ਮੁਸ਼ਕਲਾਂ ਨੂੰ ਹੱਲ ਉਦੋਂ ਕੀਤਾ ਜਾਂਦਾ ਜਾਂ ਹੋ ਜਾਂਦਾ ਹੈ ਜਦੋਂ ਸਾਡੀ ਦ੍ਰਿੜਤਾ, ਇੱਕ ਪੱਕਾ ਵਿਸ਼ਵਾਸ ਹੋਵੇ। ਔਰ ਡਾਕਟਰ ਸਾਹਿਬ ਔਰ ਇਹਨਾਂ ਦੀ ਪੂਰੀ ਟੀਮ,
ਥੋੜ੍ਹਾ ਵਧਾ ਦਿਓ, ਥੋੜ੍ਹਾ ਜਿਹਾ ਵਧਾ ਦਿਓ, ਦਸ ਕੁ ਮਿੰਟ, ਦਸ ਕੁ ਮਿੰਟ ਵਧਾ ਦਿਓ ਬਸ।
ਪੂਰਾ ਇਹਨਾਂ ਨੂੰ ਯਕੀਨ ਸੀ ਕਿ ਸਾਡਾ ਜੋ ਹਸਪੀਟਲ ਹੈ, ਇਹ ਦੁਬਾਰਾ ਇਹਦੀ ਓਪਨਿੰਗ ਹੋਵੇਗੀ, ਦੁਬਾਰਾ ਖੋਲ੍ਹਿਆ ਜਾਵੇਗਾ।
ਦਸ ਪੰਦਰਾਂ ਮਿੰਟ ਹੋਰ ਲਾਇਓ, ਆ ਗਿਆ ਬਸ।
ਜੋ ਕਰਜ਼ਾ ਸੀ ਜਾਂ ਕਹਿ ਲਓ ਲੋਨ ਸੀਗਾ ਬਹੁਤ ਵੱਡਾ ਇੱਕ, ਅਸੀਂ ਵੀ ਸੋਚਦੇ ਸੀ ਵੀ ਇਹ ਕਿੱਦਾਂ ਹੋ ਜਾਏਗਾ, ਪਰ ਉਹਨਾਂ ਐਨ ਆਰ ਆਈ ਵੀਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਪੂਰੀ ਟੀਮ ਦਾ ਸਹਿਯੋਗ ਕੀਤਾ, ਕਿਉਂਕਿ ਸਤਿਗੁਰ ਦੀ ਬਾਣੀ ਦਾ ਹੁਕਮ ਹੈ, ਦੁਖੀਆਂ ਕੇ ਦੁੱਖ ਦੂਰ ਕਰ, ਕਸ਼ਟ ਨਿਵਾਰੋ ਆਪ, ਸਦਾ ਸਹਾਈ ਪ੍ਰਭੂ ਹੈ ਕਰੇ ਜਿਸ ਕਾ ਜਾਪ। ਕਿ ਜਦੋਂ ਆਪਾਂ ਹਸਪੀਟਲ ਖੋਲ੍ਹਦੇ ਹਾਂ ਤਾਂ ਦੁਖੀਆਂ ਦੇ ਦੁੱਖ ਦੂਰ ਹੁੰਦੇ ਆ। ਜਿੱਥੇ ਬਾਣੀ ਪੜ੍ਹ ਕੇ ਦੁੱਖ ਦੂਰ ਹੁੰਦੇ ਆ, ਉੱਥੇ ਜੋ ਡਾਕਟਰਾਂ ਵੱਲੋਂ ਸੇਵਾ ਕੀਤੀ ਜਾਂਦੀ, ਕਿਉਂਕਿ ਜਦੋਂ ਇਹ ਹਸਪਤਾਲ ਚੱਲਦਾ ਸੀ ਅਸੀਂ ਕਈ ਵਾਰੀ ਮਰੀਜ਼ ਭੇਜੇ ਆ ਜੋ ਬਹੁਤ ਘੱਟ ਰੇਟ ਤੇ ਇਹਨਾਂ ਨੇ ਸੇਵਾ ਫ੍ਰੀ ਕਹਿ ਲਓ ਇੱਕ ਤਰ੍ਹਾਂ ਦੀ ਸੇਵਾ ਕੀਤੀ ਆ ਕਿ ਉਹਨਾਂ ਨੂੰ ਠੀਕ ਕਰਕੇ ਘਰ ਭੇਜਿਆ। ਅਸੀਂ ਧੰਨਵਾਦ ਕਰਦੇ ਹਾਂ। ਔਰ ਅੱਜ ਅੰਮ੍ਰਿਤ ਬਾਣੀ ਸੇਵਾ ਸੁਸਾਇਟੀ ਵੱਲੋਂ ਸਾਡੇ ਕੌਂਸਲਰ ਸਾਹਿਬ, ਸਾਡੇ ਸੈਕਟਰੀ ਵੀ ਆ ਸ਼੍ਰੀ ਨਿਰਮਲ ਨਿਮਾ ਜੀ, ਸਾਡੇ ਉਪ ਪ੍ਰਧਾਨ ਸੁਰੇਸ਼ਪਾਲ ਜੀ, ਸਾਡੇ ਗੁਰਮੇਜ ਨਰ ਜੀ ਆਏ ਆ, ਉਹਨਾਂ ਵੱਲੋਂ ਬੇਟਾ ਸਾਹਿਲ ਕੁਮਾਰ, ਸਾਡੀ ਭੈਣ ਰਾਜ ਜੀ, ਸੁਨੀਤਾ ਭੈਣ ਜੀ ਨਾਲ ਆਏ ਆ, ਬੇਟਾ ਸਾਹਿਲ ਕੁਮਾਰ ਆਇਆ। ਔਰ ਪੂਰੇ ਸਾਡੀ ਟੀਮ ਵੱਲੋਂ ਬਾਬਾ ਰਵਿੰਦਰ ਰਵੀ ਜੀ ਕੈਨੇਡਾ ਤੋਂ ਔਰ ਸਾਡੇ ਸਤਿਕਾਰਯੋਗ ਜਿੰਨੇ ਵੀ ਸਾਡੇ ਮੈਂਬਰ ਹਨ, ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਔਰ ਡਾ- ਡਾਕਟਰ ਬੀ ਐਸ ਬੱਲ ਜੀ ਨੂੰ ਔਰ ਇਹਨਾਂ ਦੀ ਪੂਰੀ ਟੀਮ ਨੂੰ ਮੁਬਾਰਕਾਂ ਦਿੰਦੇ ਹਾਂ। ਅਰਦਾਸ ਬੇਨਤੀ ਕਰਦੇ ਸਤਿਗੁਰ ਦੇ ਚਰਨਾਂ 'ਚ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਖੁਸ਼ੀਆਂ ਭਰਿਆ ਹੋਵੇ ਔਰ ਇਸ ਹਸਪੀਟਲ ਦੇ 'ਚ ਜਿਹੜਾ ਵੀ ਮਰੀਜ਼, ਕਿਉਂਕਿ ਸਾਡਾ ਸਰੀਰ ਹੈ, ਇਹਨੂੰ ਦੁੱਖ ਸੁੱਖ ਆਉਂਦੇ ਰਹਿਣੇ ਆ, ਜਿਹੜਾ ਵੀ ਕੋਈ ਆਵੇ ਉਹ ਠੀਕ ਹੋ ਕੇ ਜਾਵੇ। ਔਰ ਪੂਰੇ ਹੀ ਅਸੀਂ ਇਹਨਾਂ ਦੇ ਨਾਲ ਤਹਿ ਦਿਲੋਂ ਧੰਨਵਾਦ ਕਰਦੇ ਜਿਨ੍ਹਾਂ ਵੀਰਾਂ ਨੇ ਇਹਨਾਂ ਦਾ ਸਹਿਯੋਗ ਕੀਤਾ। ਸੋ ਬਹੁਤ ਬਹੁਤ ਮੁਬਾਰਕਾਂ। ਜੈ ਗੁਰਦੇਵ, ਧੰਨ ਗੁਰੂ ਨਾਨਕ।
ਸਾਲ ਬਾਅਦ ਹਸਪੀਟਲ ਦੁਬਾਰਾ ਸ਼ੁਰੂ ਹੋਇਆ ਜੀ, ਕਿੰਨੀ ਕੁ ਖੁਸ਼ੀ ਹੈ?
ਮੈਂ ਕਿਹਾ ਜੀ ਕਹਿ ਨਹੀਂ ਸਕਦੇ, ਕਹਿੰਦੇ ਜਿੱਦਾਂ ਨਾ ਕੀ ਕਹੀਏ ਹੁਣ ਕਿ ਜਿੱਦਾਂ ਕਹਿੰਦੇ ਘਰ ਦੇ ਵਿੱਚ ਬੱਚਾ ਪੈਦਾ ਹੁੰਦਾ ਜਾਂ ਬੇਟੇ ਦਾ ਵਿਆਹ ਰੱਖਿਆ ਜਾਂਦਾ, ਬੇਟੀ ਦਾ ਵਿਆਹ ਰੱਖਿਆ ਜਾਂਦਾ, ਕਹਿੰਦੇ ਉਹ ਖੁਸ਼ੀ ਵੀ ਮੈਨੂੰ ਲੱਗਦਾ ਘੱਟ ਆ, ਇਹ ਖੁਸ਼ੀ ਉਹ ਤੋਂ ਵੀ ਜ਼ਿਆਦਾ ਆ। ਸਾਨੂੰ ਆਪਣੇ ਪਰਿਵਾਰ ਨਾਲ ਵੀ ਖੁਸ਼ੀ ਜ਼ਿਆਦਾ ਆ, ਕਿਉਂਕਿ ਸਾਡੇ ਸਤਿਗੁਰ ਦੇ ਨਾਮ ਤੇ ਜੇ ਹਸਪੀਟਲ ਬੰਦ ਹੋ ਜਾਂਦਾ ਤੇ ਸ਼ਾਇਦ ਉਹ ਸਾਨੂੰ ਨਮੋਸ਼ੀ ਸਾਰੀ ਉਮਰ ਝੱਲਣੀ ਪੈਣੀ ਸੀਗੀ। ਜਿਵੇਂ ਤੁਗਲਕਾਬਾਦ ਮੰਦਿਰ ਜਿਹੜਾ ਬੰਦ ਹੋਇਆ ਤੇ ਉਹ ਜੇ ਖੁੱਲੂਗਾ ਤੇ ਫਿਰ ਸਾਨੂੰ ਖੁਸ਼ੀ ਹੋਣੀ ਆ, ਪਰ ਸਭ ਤੋਂ ਵੱਡੀ ਖੁਸ਼ੀ ਸਾਨੂੰ ਇਸ ਗੱਲ ਦੀ ਹੋਈ ਆ ਕਿ ਸਾਡਾ ਸਮਾਜ ਨੇ ਜੋ ਐਨ ਆਰ ਆਈ ਵੀਰ ਆ ਉਹਨਾਂ ਦੇ ਸਹਿਯੋਗ ਨਾਲ ਇੱਕ ਜੰਗ ਅਸੀਂ ਅੱਜ ਜਿੱਤ ਲਈ ਆ ਜੀ।
ਕਮੇਟੀ ਪਹਿਲਾਂ ਵਾਲੀ ਰਹੇਗੀ ਕਿ ਹੋਰ ਬਦਲੀ ਹੈ ਜੀ ਹੁਣ ਇਸ ਵਾਰ?
ਇਹ ਜਿੱਦਾਂ ਵੀ ਇਹਨਾਂ ਦਾ ਕਮੇਟੀ ਪੂਰਾ ਹੋਵੇਗਾ ਜਾਂ ਉਹ ਜੋ ਐਨ ਆਰ ਆਈ ਵਿੱਚ ਪਏ ਆ, ਉਹ ਜਿੱਦਾਂ ਵੀ ਕਹਿਣਗੇ ਪੂਰਾ ਇਹਨਾਂ ਦੇ ਨਾਲ ਅਸੀਂ ਸਾਥ ਨਾਲ ਇਹਨਾਂ ਦਾ ਦੇਵਾਂਗੇ ਜੀ, ਪੂਰਾ ਸਾਥ ਦੇਵਾਂਗੇ ਜੀ।
ਅੱਛਾ ਜੀ। ਬੈਂਕ ਦਾ ਕਿੱਦਾਂ ਲੋਨ ਕਲੀਅਰ ਹੋ ਗਿਆ ਜੀ?
ਹਾਂਜੀ,
ਇਹ ਕਲੀਅਰ ਹੋ ਗਿਆ ਜੀ। ਇਹ ਡਾਕਟਰ ਸਾਹਿਬ ਬਾਕੀ ਜ਼ਿਆਦਾ ਜਾਣ ਸਕਦੇ ਆ।
ਅੱਛਾ ਜੀ। ਕੌਣ ਕਿੰਨੀ ਕਿੰਨੀ ਡਾਕਟਰ ਸਾਹਿਬ ਸਹਿਯੋਗ ਕੀਤਾ ਜੀ ਇਸ ਵਿੱਚ?
ਬੈਂਕ ਦਾ ਲੋਨ ਜਿਹੜਾ ਹੈਗਾ ਜੀ, ਉਹ ਘੱਟੋ ਘੱਟ ਅਸੀਂ ਤਿੰਨ ਕਰੋੜ ਰੁਪਈਆ ਜਿਹੜਾ ਉਹ ਪੇ ਕਰ ਚੁੱਕੇ ਹਾਂ ਬੈਂਕ ਨੂੰ।
ਅੱਛਾ ਜੀ।
ਇਸ ਲੋਨ ਤੋਂ ਪਹਿਲਾਂ ਵੀ ਅਸੀਂ ਸਵਾ ਕਰੋੜ ਲਗਭਗ ਬੈਂਕ ਨੂੰ ਦੇ ਚੁੱਕੇ ਸੀਗੇ ਤੇ ਹੁਣ ਨੱਬੇ ਕੁ ਲੱਖ ਰੁਪਈਆ ਹਜੇ ਹੋਰ ਬਕਾਇਆ ਰਹਿੰਦਾ ਬੈਂਕ ਵੱਲ, ਬੈਂਕ ਸਾਡੇ ਵੱਲ ਬੈਂਕ ਦਾ ਦੇਣ ਵਾਲਾ।
ਠੀਕ ਹੈ ਜੀ।
ਉਹ ਅਸੀਂ ਇੰਸਟਾਲਮੈਂਟ ਹੋ ਗਈ ਆ। ਬਾਕੀ ਜਿਹੜਾ ਇਹ ਕੇਸ ਸੀਗਾ ਸਾਡਾ ਰੈਗੂਲਰ ਹੋ ਗਿਆ ਆ। ਤੇ ਬਾਕੀ ਜਿਹੜਾ ਇਹ ਜ਼ਮੀਨ ਦਾ, ਜਾਇਦਾਦ ਦਾ, ਹਸਪੀਟਲ ਦਾ ਰੌਲਾ ਪੈਂਦਾ ਸੀ, ਉਹ ਅਸੀਂ ਸਾਰਾ ਜਿੰਨਾ ਵੀ ਹੈਗਾ ਉਹ ਐਨ ਆਰ ਆਈ ਭਰਾਵਾਂ ਨੂੰ ਅਸੀਂ ਜਿਹੜਾ ਹੈਗਾ ਆ ਉਹ ਦੇ ਦਿੱਤਾ ਹੈਗਾ ਵੀ ਤੁਸੀਂ ਚਲਾਓ ਇਹਨਾਂ ਨੂੰ, ਇਸ ਸੰਗਤ ਨੂੰ ਦੇ ਦਿੱਤਾ ਵੀ ਸੰਗਤ ਮੂਹਰੇ ਹੋ ਕੇ ਚਲਾਵੇ। ਠੀਕ ਹੈ ਜੀ। ਅਸੀਂ ਤਾਂ ਪਹਿਲਾਂ ਵੀ ਦੋ ਹਜ਼ਾਰ ਅਠਾਰਾਂ ਤੋਂ ਅੱਜ ਤੱਕ ਇਹੀ ਕੋਸ਼ਿਸ਼ ਕਰਦੇ ਆ ਰਹੇ ਹੈਗੇ ਆ ਵੀ ਇਹਨੂੰ ਕੋਈ ਮਤਲਬ ਟੇਕ ਓਵਰ ਕਰੇ ਕਰਕੇ ਤਾਂ ਇਹਨੂੰ ਚਲਾਵੇ, ਮਗਰ ਕਿਸੇ ਨੇ ਹੱਥ ਨਹੀਂ ਪਾਇਆ। ਹੁਣ ਇਹ ਸਾਡੇ ਜਿਹੜੇ ਸਤਿਕਾਰਯੋਗ ਸ਼੍ਰੀ ਕਰਨੈਲ ਸਿੰਘ ਬੱਦਨ ਜੀ ਪਿੰਡ ਸ਼ੇਖਾ ਮਜਾਰਾ ਤੋਂ, ਪਰਮਜੀਤ ਭੁੱਟਾ ਜੀ ਪਿੰਡ ਗੜ੍ਹ ਪਧਾਣਾ ਤੋਂ ਜੀ, ਰਾਜਕੁਮਾਰ ਸੂਦ ਜੀ ਦਸਾਂਝਾ ਤੋਂ ਜੀ, ਔਰ ਔਰ ਦੋ ਸ਼ੇਰ ਬੱਬਰ ਸ਼ੇਰ ਜਿਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਜੀ, ਉਹ ਹੈਗੇ ਆ ਜੀ ਮਿਸਟਰ ਜੌਨ ਬੰਗਾ ਜੀ ਔਰ ਮਿਸਟਰ ਦੀਪਕ ਪ੍ਰੈਸ਼ਰ ਜੀ, ਜਿਨ੍ਹਾਂ ਨੇ ਲੱਖਾਂ ਨਹੀਂ ਕਰੋੜਾਂ ਰੁਪਈਏ ਜਿਹੜੇ ਸੀਗੇ ਉਹ ਬੈਂਕ ਨੂੰ ਦੇ ਕੇ ਤਾਂ ਇਹ ਜਿਹੜੇ ਲੋਨ ਤੋਂ ਸਾਡਾ ਔਰ ਇਸ ਹਸਪਤਾਲ ਦਾ ਛੁਟਕਾਰਾ ਕਰਾਇਆ ਹੈਗਾ।
ਓਕੇ।
ਬਾਕੀ ਇਹ ਜਿਹੜੀ ਟਰਸਟ ਦੀ ਗੱਲ ਆ ਜਾਂ ਕਮੇਟੀ ਦੀ ਗੱਲ ਆ, ਉਹ ਅਸੀਂ ਸਾਰਾ ਕੁਝ ਮਿਸਟਰ ਜੌਨ ਬੰਗਾ ਜੀ ਨੂੰ ਸੌਂਪ ਦਿੱਤਾ ਆ ਵੀ ਤੁਸੀਂ ਨਵਾਂ ਟਰਸਟ ਬਣਾਓ, ਨਵੀਂ ਕਮੇਟੀ ਬਣਾਓ ਔਰ ਨਵੇਂ ਜਿਹੜਾ ਮਤਲਬ ਹਰ ਮਤਲਬ ਇੱਕ ਦੇਸ਼ ਦੇ ਵਿੱਚੋਂ ਇੱਕ ਇੱਕ ਪ੍ਰਤੀਨਿਧੀ ਲੈ ਕੇ ਤਾਂ ਇਹ ਜਿਹੜਾ ਟਰਸਟ ਹੈਗਾ ਇਹਨੂੰ ਵੱਡਾ ਬਣਾਇਆ ਜਾਵੇ, ਤਾਂ ਕਿ ਆਪਾਂ ਇੱਥੇ ਇੱਕ ਬਹੁਤ ਵਧੀਆ ਇੱਕ ਤਰੀਕੇ ਦੇ ਨਾਲ ਇੱਕ ਇਹ ਜਿਹੜਾ ਆਪਾਂ ਲੋਕਾਂ ਨੂੰ ਸਿਹਤ ਸੇਵਾਵਾਂ ਜੋ ਅਸੀਂ ਮਿਸ਼ਨ ਸ਼ੁਰੂ ਕੀਤਾ ਸੀ ਉਹ ਅਸੀਂ ਉਹਨੂੰ ਇੰਪਲੀਮੈਂਟ ਕਰ ਸਕੀਏ। ਜਿਹੜਾ ਲੋਕ ਆਪਾਂ ਡੀਐਮਸੀ, ਸੀਐਮਸੀ ਜਾਂ ਹੋਰ ਇੱਧਰ ਉੱਧਰ ਧੱਕੇ ਖਾਂਦੇ ਆ ਸਾਡੇ ਲੋਕ, ਅਸੀਂ ਚਾਹੁੰਦੇ ਕਿ ਸਾਡੇ ਦੁਆਬੇ ਦੇ ਵਿੱਚ ਜਿਹੜਾ ਇਹ ਜਿਹੜੀ ਆਪਾਂ ਸਟਾਰਟਿੰਗ ਕੀਤੀ ਆ, ਇਸ ਚੀਜ਼ ਨੂੰ ਆਪਾਂ ਐਕਸਪੈਂਡ ਕਰੀਏ। ਅਸੀਂ ਸਟਾਰਟਿੰਗ ਤਾਂ ਇੱਕ ਬਹੁਤ ਛੋਟੀ ਜਿਹੀ ਮਾਮੂਲੀ ਜਿਹੀ ਗੱਲ ਤੋਂ ਕੀਤੀ ਸੀ ਪੰਜਾਹ ਬੈੱਡ ਦੇ ਹਸਪੀਟਲ ਤੋਂ। ਉਹ ਜਿਹੜੀ ਆ ਉਹ ਥੋੜ੍ਹੀ ਜਿਹਾ ਕੁਝ ਸਰਕਮਸਟੈਂਸ ਇਸ ਤਰ੍ਹਾਂ ਦੇ ਆਏ ਕਿ ਉਹ ਸਾਨੂੰ ਬੈਂਕ ਦੀਆਂ ਕਿਸ਼ਤਾਂ ਕਰਕੇ ਸਾਨੂੰ ਬੰਦ ਕਰਨਾ ਪਿਆ। ਹੁਣ ਉਹ ਜਿਹੜਾ ਸਿਸਟਮ ਸੀ ਸਾਡਾ ਸਾਰੇ ਜਿੰਨਾ ਵੀ ਸੀਗਾ, ਉਹ ਕਲੀਨ ਹੋ ਗਿਆ ਆ ਔਰ ਐਨ ਆਰ ਆਈਜ਼ ਆ ਗਏ ਆ। ਖਾਸ ਕਰ ਯੂ ਐਸ ਏ ਦੇ ਜਿਹੜੇ ਸੇਵਾਦਾਰ ਆ, ਯੂ ਐਸ ਏ ਦੇ ਜਿਹੜੇ ਐਨ ਆਰ ਆਈਜ਼ ਹੈਗੇ ਆ ਔਰ ਯੂ ਕੇ ਤੋਂ ਹੈਗੇ ਆ, ਉਹਨਾਂ ਨੇ ਸਾਡੀ ਬਹੁਤ ਵੱਡੇ ਲੈਵਲ ਤੇ ਹੈਲਪ ਕੀਤੀ ਹੈਗੀ ਆ। ਹੁਣ ਅਸੀਂ ਇਸ ਚੀਜ਼ ਨੂੰ ਚਾਹੁੰਦੇ ਆ ਕਿ ਇਸ ਚੀਜ਼ ਨੂੰ ਪੰਜਾਹ ਬੈੱਡ ਤੋਂ ਲੈ ਕੇ ਪੰਜ ਸੌ ਬੈੱਡ ਤੱਕ ਲੈ ਕੇ ਜਾਈਏ, ਤਾਂ ਕਿ ਜਿਹੜਾ ਆਪਣੇ ਇਲਾਕੇ ਦਾ ਦੁਆਬੇ ਦਾ ਏਰੀਆ ਹੈਗਾ, ਇਹਨੂੰ ਵੱਧ ਤੋਂ ਵੱਧ ਜਿੰਨੀਆਂ ਚੀਪ ਐਂਡ ਬੈਸਟ ਜਿਹੜੀਆਂ ਸਿਹਤ ਸਹੂਲਤਾਂ ਆ, ਉਹ ਆਪਾਂ ਪ੍ਰੋਵਾਈਡ ਕਰ ਸਕੀਏ ਜੀ। ਇਹ ਸਾਡਾ ਮਿਸ਼ਨ ਹੈ। ਔਰ ਇਹਦੇ ਨਾਲ ਨਾਲ ਅਸੀਂ ਚਾਹੁੰਦੇ ਆ ਕਿ ਆਪਾਂ ਇੱਥੇ ਐਜੂਕੇਸ਼ਨ ਜਿਹੜਾ ਹੈਗਾ ਨਾ, ਉਹ ਵੀ ਜਿਹੜੀ ਹੈਗੀ ਨਾ, ਉਹ ਪ੍ਰੋਵਾਈਡ ਕਰੀਏ।
ਠੀਕ ਹੈ।
ਐਜੂਕੇਸ਼ਨ ਦੇ ਵਿੱਚ ਸਾਡਾ ਕਿ ਨਰਸਿੰਗ ਕਾਲਜ ਹੈਗਾ ਆ, ਉਹਦਾ ਜਿਹੜਾ ਪ੍ਰੋਵੀਜ਼ਨ ਸੀਗਾ, ਉਹ ਜਿਹੜਾ ਹੈਗਾ, ਸਾਡੀ ਗੱਲ ਜਿਹੜੀ ਆ, ਉਹ ਸਾਡੇ ਐਨ ਆਰ I ਭਰਾਵਾਂ ਨੇ ਮੰਨ ਲਈ ਹੈਗੀ ਆ ਕਿ ਬਹੁਤ ਜਲਦੀ ਜਿਹੜਾ ਹੈਗਾ ਆਪਾਂ ਉਹ ਨਰਸਿੰਗ ਜਿਹੜਾ ਕਾਲਜ ਆ, ਉਹਦੀ ਵੀ ਪਲਾਨ ਜਿਹੜੀ ਆ ਰੋਲ ਆਊਟ ਕਰਾਂਗੇ। ਤੇ ਨਾਲ ਦੀ ਨਾਲ ਜਿਹੜਾ ਪੈਰਾਮੈਡੀਕਲ ਦੇ ਕੋਰਸਿਸ ਹੈਗੇ ਆ, ਜਿਹੜੇ ਛੋਟੇ ਕੋਰਸਿਸ ਆ, ਜਿਹਦੇ ਵਿੱਚ ਆਮ ਕੋਈ ਵੀ ਗਰੀਬ ਘਰ ਦਾ ਬੱਚਾ ਜਿਹੜਾ ਹੈਗਾ, ਉਸ ਚੀਜ਼ ਨੂੰ ਮਤਲਬ ਕਰਕੇ ਉਹਦਾ ਫਾਇਦਾ ਲੈ ਸਕਦੇ, ਆਪਣਾ ਰੋਜੀ ਰੋਟੀ ਕਮਾ ਸਕਦਾ।
ਔਰ ਇਲਾਕੇ ਦੀ ਸੰਗਤ ਤੋਂ ਕਿੱਦਾਂ ਦੇ ਸਹਿਯੋਗ ਦੀ ਆਸ ਕਰਦੇ ਜੀ?
ਇੰਨਾ ਕੁਝ ਕਹਿੰਦੇ ਹੋਏ ਆਪਾਂ ਹਾਂਜੀ,
ਇਲਾਕੇ ਦੀ ਸੰਗਤ ਦਾ ਸਹਿਯੋਗ ਕਿੱਦਾਂ ਦੀ ਆਸ ਕਰਦੇ?
ਇਲਾਕੇ ਦੀ ਸੰਗਤ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਸਾਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਨਾ ਇਸ ਹਸਪੀਟਲ ਨੂੰ ਆ ਕੇ ਸਹਿਯੋਗ ਕਰਨਾ ਚਾਹੀਦਾ, ਫਾਈਨੈਂਸ਼ੀਅਲੀ ਵੀ ਕਰਨਾ ਚਾਹੀਦਾ ਆ। ਬਾਕੀ ਇੱਥੇ ਜਿਹੜੇ ਡਾਕਟਰ ਸਾਹਿਬਾਨ ਆ, ਉਹਨਾਂ ਦੀ ਵੀ ਆ ਸੇਵਾਵਾਂ ਲੈਣੀਆਂ ਚਾਹੀਦੀਆਂ ਹੈਗੀਆਂ। ਔਰ ਚੌਵੀ ਘੰਟੇ ਹਸਪੀਟਲ ਖੁੱਲ੍ਹਾ ਆ। ਔਰ ਸਾਡੇ ਕੋਲ ਜਿਹੜੀਆਂ ਪਹਿਲਾਂ ਸਹੂਲਤਾਂ ਨਹੀਂ ਹੈਗੀਆਂ ਸੀਗੀਆਂ, ਉਹ ਐਨ ਆਰ I ਭਰਾਵਾਂ ਨੇ ਸਾਨੂੰ ਸਹੂਲਤਾਂ ਦੇਣੀਆਂ ਮੰਨ ਲਈਆਂ। ਹੁਣ ਸਾਨੂੰ ਸਭ ਤੋਂ ਵਧੀਆ ਇੱਕ ਅਲਟਰਾਸਾਊਂਡ ਜਿਹੜੀ ਸਕੈਨਿੰਗ ਦੀ ਮਸ਼ੀਨ ਹੈਗੀ ਆ, ਉਹ ਪਚਵੰਜਾ ਲੱਖ ਦੀ ਹੈਗੀ ਆ ਜੀ। ਉਹ ਸਾਡੇ ਯੂਕੇ ਤੋਂ ਜਿਹੜੇ ਹੈਗੇ ਆ, ਯੂ ਐਸ ਏ ਤੋਂ ਹੈਗੇ ਆ ਜੀ, ਉਜਾਗਰ ਐਂਡ ਸਨਜ਼, ਪਿੰਡ ਹੇੜੀਆਂ ਤੋਂ ਹੈਗੇ ਆ ਜੀ ਉਹ। ਉਹਨਾਂ ਨੇ ਪਚਵੰਜਾ ਲੱਖ ਦੀ ਜਿਹੜੀ ਮਸ਼ੀਨ ਹੈਗੀ ਆ, ਉਹ ਸਾਡੇ ਇੱਥੇ ਹਸਪੀਟਲ ਨੂੰ ਜਿਹੜੀ ਆ ਉਹ ਡੋਨੇਟ ਕੀਤੀ ਹੈਗੀ ਆ ਜੀ। ਤੇ ਨਾਲ ਹਸਪੀਟਲ ਦੇ ਵਿੱਚ ਸਾਨੂੰ ਓ ਟੀ ਦੇ ਵਿੱਚ ਇੱਦਾਂ ਹੋਰ ਵੱਡੇ ਉਪਕਰਨ ਚਾਹੀਦੇ ਸੀ, ਬਾਇਓ ਆਪਰੇਟਰਸ ਵਗੈਰਾ, ਜਿਹੜੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਦੇ ਸੀਗੇ, ਉਹ ਵੀ ਜਿਹੜਾ ਹੈਗਾ ਆ ਸਾਨੂੰ ਉਹਨਾਂ ਨੇ ਦੇਣ ਦੀ ਆਫਰ ਕੀਤੀ ਆ। ਬਾਕੀ ਹੋਰ ਵੀ ਮਸ਼ੀਨਾਂ ਜਿਹੜੀਆਂ ਹੈਗੀਆਂ, ਅਲਟਰਾਸਾਊਂਡ ਹੈਗੀ ਆ, ਸਿਟੀ ਸਕੈਨ ਹੈਗੀ ਆ, ਉਹ ਅਸੀਂ ਇੱਥੇ ਪ੍ਰੋਵਾਈਡ ਕਰਨ ਦੇ ਲਈ ਤਤਪਰ ਹੈਗੇ ਆ ਜੀ, ਉਹ ਕਰਾਂਗੇ।
ਕਿਸ ਤਰ੍ਹਾਂ ਦੇ ਮਰੀਜ਼ਾਂ ਦੇ ਇਲਾਜ ਕੀਤੇ ਜਾਣਗੇ ਜੀ?
ਮਰੀਜ਼ਾਂ ਦੇ ਇਲਾਜ ਤਕਰੀਬਨ ਹਰ ਤਰ੍ਹਾਂ ਦੇ ਪੇਸ਼ੈਂਟ, ਜਿੱਦਾਂ ਆਮ ਜਿਹੜਾ ਛਿੱਕਾਂ ਜ਼ੁਕਾਮ ਤੋਂ ਲੈ ਕੇ general surgery, laparo surgery, heart ਦੇ ਪੇਸ਼ੈਂਟ, ਗਾਇਨੀ ਦੀ, ਆਰਥੋ ਆਰਥੋਪੈਡਿਸ਼ਨ, ਡੈਂਟਿਸਟ, ਆਈ ਦੀ ਸਰਜਰੀ, ਠੀਕ ਹੈ ਜੀ। ਔਰ ਸਾਡਾ ਇੱਕ ਵਿਚਾਰ ਇਹ ਵੀ ਹੈਗਾ ਕਿ ਅਸੀਂ ਕੈਥ ਲੈਬ ਜਿਹੜੀ ਹੈਗੀ ਆ, ਉਹ ਵੀ ਇੱਥੇ ਸਟਾਰਟ ਕਰੀਏ। ਜਿਹੜੇ ਸਟੰਟਿੰਗ ਵਗੈਰਾ ਹੁੰਦੀ ਆ, ਲੋਕ ਇੱਧਰ ਉੱਧਰ ਜਾਂਦੇ ਆ, ਉਹ ਵੀ ਅਸੀਂ ਇੱਥੇ ਚੀਪ ਐਂਡ ਬੈਸਟ ਰੇਟਾਂ ਦੇ ਉੱਤੇ ਜਿਹੜਾ ਲੋਕਾਂ ਨੂੰ ਸਹੂਲਤ ਉਹ ਪ੍ਰੋਵਾਈਡ ਕਰਵਾ ਸਕੀਏ।
ਤੇ ਇਕਵਿਪਮੈਂਟ ਕਿੱਦਾਂ ਦੇ ਆ ਸਹੂਲਤਾਂ ਅੰਦਰ ਜੀ?
ਇੱਕ ਹਾਂਜੀ,
ਸੱਚ ਜਿਹੜਾ ਇਕਵਿਪਮੈਂਟ ਅੰਦਰ ਜਿਹੜੇ ਸਿਸਟਮ ਹੈਗੇ ਆ, ਕਿਸ ਤਰ੍ਹਾਂ ਦੇ?
ਉਹ ਬਿਲਕੁਲ ਵਧੀਆ ਹੈਗੇ ਆ ਜੀ। ਅਸੀਂ ਉਹ ਸਾਰੇ ਜਿੰਨੇ ਵੀ ਹੈਗੇ ਆ ਯੂ ਐਸ ਏ ਤੋਂ ਔਰ ਯੂ ਕੇ ਤੋਂ ਜਿਹੜੇ ਹੈਗੇ ਆ, ਉਹ ਪ੍ਰੋਵਾਈਡ ਸਾਨੂੰ ਸੰਗਤਾਂ ਜਿਹੜੀਆਂ ਉਹ ਕਰਵਾਉਣ ਲਈ ਉਹ ਰਾਜੀਮੰਦ ਹੋਈਆਂ ਆ ਤੇ ਉਹ ਜਿੰਨੀ ਵੀ ਜਲਦੀ ਹੈਗਾ ਉਹ ਕਰਵਾਵਾਂਗੇ। ਬਾਕੀ ਜਿਹੜੀ ਇੱਥੇ ਓ ਪੀ ਡੀ ਹੈਗੀ ਆ, ਉਹ ਕੱਲ੍ਹ ਵੀਰਵਾਰ ਤੋਂ ਸਟਾਰਟ ਕਰ ਦਿੱਤੀ ਜਾਏਗੀ। ਓ ਪੀ ਡੀ, ਇਨਡੋਰ, ਬਾਕੀ ਸਰਜਰੀ ਵਗੈਰਾ ਜਿਹੜੀ ਹੈਗੀ ਹੈ, ਜਨਰਲ ਸਰਜਰੀ, ਲੈਪਰੋ ਸਰਜਰੀ, ਔਰਥੋ, ਆਈ ਦੀ ਸਰਜਰੀ, ਸਾਰੀਆਂ ਸਰਜਰੀਆਂ ਜਿਹੜੀਆਂ ਹੈਗੀਆਂ।
ਰੇਟ ਕਿਸ ਤਰ੍ਹਾਂ ਦੇ ਹੋਣਗੇ ਜੀ?
ਰੇਟ ਜਿਹੜਾ ਹੈਗਾ, ਜਿੱਦਾਂ ਹੁਣ ਬਾਹਰ ਤਾਂ ਦੇਖੋ ਘੱਟੋ ਘੱਟ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਜੇ ਇੱਕ ਆਪਾਂ ਲੈਪ ਕੋਲੀ ਦਾ ਆਪਰੇਸ਼ਨ ਕਰਵਾਈਏ ਤਾਂ ਇਹ ਤੋਂ ਘੱਟ ਹੁੰਦਾ ਨਹੀਂ ਹੈਗਾ। ਅਸੀਂ ਤਾਂ ਇੱਥੇ ਤੇਰਾਂ ਹਜ਼ਾਰ, ਚੌਦਾਂ ਹਜ਼ਾਰ ਚ ਵੀ ਕਰਦੇ ਰਹੇ, ਪੰਦਰਾਂ ਹਜ਼ਾਰ ਚ ਵੀ ਕਰਦੇ ਰਹੇ। ਹੁਣ ਵੀ ਜਿਹੜੇ ਸਾਡੇ ਰੇਟ ਆ, ਉਹ ਜੈਨੂਇਨ ਰੇਟ ਹੋਣਗੇ।
ਠੀਕ ਹੈ ਜੀ।
ਹਾਂ ਬਿਲਕੁਲ, ਤਾਂ ਕਿ ਜਿਹੜਾ ਕੋਈ ਕੋਈ ਵੀ ਗਰੀਬ ਜਿਹੜਾ ਹੈਗਾ ਆ, ਇਲਾਜ ਦੇ ਕੋਲੋਂ ਰਹਿ ਨਾ ਜਾਵੇ।
Thank you ਜੀ, ਧੰਨਵਾਦ।